ਇਹ ਸਾਲ ਹੋ ਗਏ ਰਹਿੰਦਿਆਂ ਪਹਿਲੇ ਕਦੀ ਦਿੱਕਤ ਨਹੀਂ ਆਈ ਐ ਸਾਨੂੰ ਹੁਣ ਮਹੀਨਾ ਕ ਡੇਢ ਮਹੀਨਾ ਹੋ ਗਿਆ ਕਿ ਇੰਨੀ ਪਰੇਸ਼ਾਨੀ ਹੋਈ ਪਈ ਹੈ ਪਾਣੀ ਦੀ ਨਾ ਪਾਣੀ ਦੀ ਹੈ ਮੈਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਨਾ ਕੋਈ ਨਾ ਕੋਈ ਧਿਆਨ ਦਿੰਦੇ ਹੈ ਜੇ ਆਂਦੇ ਹੈ ਕੋਈ ਜਈ ਆ ਗਿਆ ਕੋਈ ਸੁਪਰੀਡੈਂਟ ਆ ਗਿਆ ਦੇਖ ਕੇ ਤੇ ਚਲੇ ਜਾਂਦੇ ਹੈ ਜੇ ਇੱਕ ਘਰ ਚ ਪਾਣੀ ਆਂਦਾ ਤੇ ਕਹਿਣਗੇ ਤੁਸੀਂ ਵੀ ਚੈੱਕ ਕਰ ਲਓ ਉੱਥੇ ਪਾਣੀ ਨਹੀਂ ਆਏਗਾ ਪਾਣੀ ਤੇ ਕਹਿਣਗੇ ਪਿੱਛੇ ਆਂਦਾ ਪਿਆ ਆ ਦੇਖੋ ਮੇਰੀ ਕੁੜੀ ਨੂੰ ਸੱਟ ਲੱਗ ਗਈ ਹੈ ਇਹ ਦੀ ਵਿਚਾਰੀ ਦੀ ਬਾਹ ਨੂੰ ਸੱਟ ਲੱਗ ਗਈ ਹੈ ਫ੍ਰੈਕਚਰ ਹੋ ਗਿਆ ਤੇ ਇਹ ਪਾਣੀ ਦੀ وجہ ਨਾਲ ਹੀ ਕਿਉਂਕਿ ਕਿਸੇ ਦੇ ਘਰੋਂ ਪਾਣੀ ਲੈ ਕੇ ਆ ਰਹੀ ਸੀ ਉਹ ਆਪਣੀ ਸੀੜੀਆਂ ਤੇ ਡਿੱਗ ਗਈ ਹੁਣ ਇਹ ਪਾਣੀ ਦਾ ਮਸਲਾ ਤਾਂ ਹੀ ਹੱਲ ਹੋਏਗਾ ਨਾ ਜੇ ਤੇ ਸਾਡਾ ਪਾਣੀ ਦਾ ਮਸਲਾ ਹੱਲ ਕਰਨਗੇ ਤੇ ਵੋਟ ਪਏਗਾ ਜੇ ਨਹੀਂ ਕਰਨਗੇ ਤੇ ਵੋਟ ਬਿਲਕੁਲ ਨਹੀਂ ਪੈਣੇ ਮੈਂ ਕੈਪਟਨ ਬਲਵਿੰਦਰ ਸਿੰਘ ਗੁਰੂ ਹਰਾਏ ਬਲੂ ਸਭ ਤੋਂ ਪਹਿਲੀ ਗੱਲ ਇਹ ਕਿ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ ਜੀ ਟਿਊਬਲ ਇੱਕ ਲੱਗਾ ਵਾ ਗੁਰੂ ਹਰਾਇ ਅਮਨੂ ਦੇ ਵਿੱਚ ਇੱਕ ਟਿਊਬਲ ਲੱਗਾ ਵਾ ਜਿਹਦਾ ਪਾਣੀ ਜਿਹੜਾ ਵਾ ਕਈ ਜਗ੍ਹਾ ਤੇ ਜਾ ਰਿਹਾ ਵਾ ਗੁਰੂ ਹਰਾਇਵਨਿਊ ਗੁਰੂ ਰਾਮਦਾਸਨਿਊ ਇਹ ਲਕਸ਼ਮੀ ਬਿਹਾਰ ਸ੍ਰੀ ਚੰਦ ਉਹ ਜਿਹੜਾ ਟਿਊਬਲ ਲੱਗਾ ਅੱਜ ਤੋਂ 25 ਸਾਲ ਪਹਿਲਾਂ ਤਾਂ ਲੱਗਾ ਆ ਵਾ ਉਦੋਂ ਆਬਾਦੀ ਬਹੁਤ ਘੱਟ ਹੁੰਦੀ ਸੀਗੀ ਹੁਣ ਆਬਾਦੀ ਬਹੁਤ ਜ਼ਿਆਦਾ ਹੋ ਗਈ ਆ ਆਬਾਦੀ ਜ਼ਿਆਦਾ ਹੋਣ ਕਾਰਨ ਜਿਹੜਾ ਪ੍ਰੈਸ਼ਰ ਆ ਪਾਣੀ ਦਾ ਉਹ ਹਰ ਘਰ ਦੇ ਵਿੱਚ ਨਹੀਂ ਪਹੁੰਚ ਰਿਹਾ ਇਹ ਵੇਖੋ ਸਾਰੇ ਬੀਬੀਆਂ ਜਿਹੜੀਆਂ ਵਾ ਇਹ ਬਾਟੀਆਂ ਲੈ ਕੇ ਖੜੀਆਂ ਪਾਣੀ ਪਾਣੀ ਆ ਹੀ ਨਹੀਂ ਪਿੱਸੋਂ ਨਹੀਂ ਆ ਰਿਹਾ ਅੱਜ ਅੱਜ 2-3 ਦਿਨ ਹੋ ਗਏ ਸਾਨੂੰ ਐਸਡੀਓ ਸਾਹਿਬ ਨੂੰ ਬੁਲਾਇਆ ਸੀਗਾ ਅੱਜ ਉਹਨੇ ਐਸਡੀਓ ਸਾਹਿਬ ਨੇ ਸਾਨੂੰ ਨੂੰ 7 ਵਜੇ ਆਉਣਾ ਵਾ ਉਹਨੂੰ ਇਹੋ ਪ੍ਰੋਬਲਮ ਆਹੀ ਰੱਖਣੀ ਆ ਕਿ ਸਾਡੇ ਪਾਣੀ ਜਿਹੜਾ ਵਾ ਉਹ ਪਾਣੀ ਨਹੀਂ ਆ ਰਿਹਾ ਕਿ ਇਹ ਜਿਆਦੀ ਪ੍ਰੋਬਲਮ ਜਿਹੜੀ ਆ ਰਹੀ ਆ ਕਾਰਪੋਰੇਸ਼ਨ ਦੀ ਆ ਰਹੀ ਆ ਕਾਰਪੋਰੇਸ਼ਨ ਵਾਲੇ ਧਿਆਨ ਬਿਲਕੁਲ ਨਹੀਂ ਦਿੰਦੇ ਕਾਰਪੋਰੇਸ਼ਨ ਦਾ ਕੰਮ ਆ ਕਾਰਪੋਰੇਸ਼ਨ ਦਾ ਕੰਮ ਹੈ ਇਹ ਪਾਣੀ ਦੇਖਣਾ ਪਾਣੀ ਆਉਂਦਾ ਕਿ ਨਹੀਂ ਆਉਂਦਾ ਅੱਜ ਬڑے ਜ਼ੋਰ ਦੇ ਨਾਲ ਅਸੀਂ ਐਮਐਲਏ ਸਾਹਿਬ ਦੀ ਰਿਕੁਐਸਟ ਕਰਕੇ ਅਸੀਂ ਐਮਐਲਏ ਸਾਹਿਬ ਨੂੰ ਕਿਹਾ ਵੀ ਸਾਨੂੰ ਬੰਦਾ ਭੇਜੋ ਜਿਹੜਾ ਪ੍ਰੈਸ਼ਰ ਜਿਹੜਾ ਨਾ ਉਹ ਦੇਖੇ ਕਿਥੋਂ ਘਟਿਆ ਇੱਕ ਜਗ੍ਹਾ ਤੇ ਖੋਲਿਆ ਇਹ ਪਾਣੀ ਉੱਥੋਂ ਪ੍ਰੈਸ਼ਰ ਜਿਹੜਾ ਵਾ ਆ ਰਿਹਾ ਪਰ ਲੇਕਿਨ ਉਹ ਪ੍ਰੈਸ਼ਰ ਦੇ ਨਾਲ ਵੀ ਕੰਮ ਨਹੀਂ ਚੱਲਿਆ ਬਿਲਕੁਲ ਨਹੀਂ ਚੋਣਾ ਦਾ ਬਾਈਕਟ ਕੀਤਾ ਜੀ ਨਹੀਂ ਵੇਖੋ ਜੀ ਹੁਣ ਜਨਤਾ ਜਨਤਾ ਦੇ ਉੱਤੇ ਮਨਸਰਿਆ ਇਹ ਜਨਤਾ ਪਾਣੀ ਇਹਨਾਂ ਨੂੰ ਮਿਲਣਾ ਚਾਹੀਦਾ ਵਾ ਪਾਣੀ ਤੇ ਮਿਲਣਾ ਚਾਹੀਦਾ ਜੀ ਇਹਨਾਂ ਨੂੰ ਪਾਣੀ ਤੋਂ ਬਿਨਾਂ ਕੀ ਕਰਾਂਗੇ ਅਸੀਂ ਪਾਣੀ ਟਿਊਬਵਲ ਜਿਹੜਾ ਵਾ ਲੱਗਾ ਹੋਇਆ ਇਹਨੂੰ 20 25 ਸਾਲ ਹੋ ਗਿਆ ਉਤੋਂ ਬਾਅਦ ਇਹਨਾਂ ਨੇ ਕੋਈ ਨਹੀਂ ਟਿਊਬ ਲਾਇਆ ਇੱਥੇ ਇੱਥੇ ਵੀ ਟਿਊਬ ਲੱਗਣਾ ਚਾਹੀਦਾ ਠੀਕ ਹੈ ਇਹ ਲక్ష్ਮੀਪੁਰ ਦੇ ਵਿੱਚ ਇੱਕ ਟਿਊਬ ਲੱਗਣਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਉਹ ਸਪਲਾਈ ਠੀਕ ਆਉਂਦੀ ਰਹੇ